ਡਾਇਰੈਕਟਰ ਯੁਵਕ ਸੇਵਾਵਾਂ ਵਿਭਾਗ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕੰਮ ਕਰਦੇ ਨੌਜਵਾਨਾਂ ਦੇ ਕਲੱਬਾਂ ਵੱਲੋਂ ਵਿਭਾਗ ਦੇ ਸਹਿਯੋਗ ਨਾਲ ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਵਿੱਚ ਪੈਂਦੇ ਪਿੰਡ ਪੰਡੋਰੀ ਵਿੱਚ ਇੱਕ ਨਾਟਕ ਮੇਲਾ ਕਰਵਾਇਆ ਗਿਆ। ਪਿੰਡ ਦੇ ਭਾਈ ਕਨ੍ਹਈਆ ਯੁਵਕ ਸੇਵਾਵਾਂ ਕਲੱਬ ਦੇ ਮੈਂਬਰਾਂ ਵੱਲੋਂ ਪਿੰਡ ਦੇ sarpanch ਦੀ ਨਿਗਰਾਨੀ ਹੇਠ ਪਿੰਡ ਨੂੰ ਨਸ਼ਾ ਮੁਕਤ ਕਰਵਾਉਣ ਦੇ ਮੰਤਵ ਨਾਲ ਕਰਵਾਏ ਗਏ ਇਸ ਨਾਟਕ ਮੇਲੇ ਵਿੱਚ ਪਿੰਡ ਦੇ ਲੋਕਾਂ ਨੇ ਭਰਵੀਂ ਹਾਜ਼ਰੀ ਲਗਾਈ। ਜ਼ਿਲ੍ਹਾ ਬਰਨਾਲਾ ਦੇ ਸਹਾਇਕ ਡਾਇਰੈਕਟਰ ਸ਼੍ਰੀ ਅਰੁਣ ਕੁਮਾਰ ਨੇ ਦੱਸਿਆ ਕਿ ਵਿਭਾਗ ਵੱਲੋਂ ਪਿੰਡ ਪੱਧਰ ਤੇ ਫੈਲੇ ਨਸ਼ਿਆਂ ਦੀ ਰੋਕਥਾਮ ਲਈ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਨੁੱਕੜ ਨਾਟਕ ਕਰਵਾਏ ਜਾ ਰਹੇ ਨੇ। ਇਸੇ ਸਿਲਸਿਲੇ ਵਿੱਚ ਹੀ ਪਿੰਡ ਪੰਡੋਰੀ ਵਿੱਚ ਇਹ ਪਹਿਲਾ ਨਾਟਕ ਕਰਵਾਇਆ ਗਿਆ।
ਦਿਮਾਗ ਖਾਲੀ ਕਰ ਲਾ, ਉਹਦਾ ਅੰਦਰ ਨਹੀਂ ਹੈਗਾ ਉਹ। ਕੱਢ ਦੇ ਭੁਲੇਖਾ, ਗੱਲਾਂ ਹੁੰਦੀਆਂ ਨੇ ਪਿੰਡਾਂ 'ਚ। ਹੁਣ ਮਸ਼ਹੂਰ ਹੋ ਗਿਆ ਤੇਰਾ ਮੁੰਡਾ, ਸੁਪਰਸਟਾਰ ਬਣ ਗਿਆ, ਹੁਣ ਨਸ਼ੇ ਕਰਨ ਲੱਗ ਗਿਆ ਉਹ। ਓਏ ਤੂੰ ਹੁਣ ਵੀ ਨਹੀਂ ਸੁਧਰਦੀ, ਤੂੰ ਹੁਣ ਵੀ ਗੱਲ ਕੰਨ ਖੋਲ ਕੇ ਸੁਣ ਲਾ, ਬਹੁਤ ਸਮਾਂ ਲੰਘ ਗਿਆ ਤੈਨੂੰ।
ਇਸ ਸਮਾਗਮ ਵਿੱਚ ਜ਼ਿਲ੍ਹਾ ਬਰਨਾਲਾ ਦੇ ਟ੍ਰੈਫਿਕ ਵਿੰਗ ਵਿੱਚ ਕੰਮ ਕਰਦੇ ਏਐਸਆਈ ਜਗਪਾਲ ਸਿੰਘ ਨੇ ਨਸ਼ਿਆਂ ਖਿਲਾਫ ਚੁੱਕੇ ਗਏ ਕਦਮਾਂ ਦੀ ਸ਼ਲਾਘਾ ਕੀਤੀ।
ਵੀ ਜਦੋਂ ਬੱਚਾ ਘਰੋਂ ਜਾਂਦਾ ਹੈ, ਮਾਂ ਪਿਓ ਦੀ ਜ਼ਿੰਮੇਵਾਰੀ ਹੈਗੀ ਵੀ ਸੋਥੋਂ ਪੁੱਛਣਾ ਵੀ ਕਿੱਥੇ ਚੱਲਿਆ ਪੁੱਤ, ਕਦੋਂ ਆਏਗਾ।
ਏਐਸਆਈ ਗੁਰਚਰਨ ਸਿੰਘ ਵੱਲੋਂ ਵੀ ਨਵੇਂ ਬਣਾਏ ਗਏ ਟ੍ਰੈਫਿਕ ਰੂਲਾਂ ਬਾਰੇ ਜਾਣਕਾਰੀ ਦਿੱਤੀ। ਸਮਾਗਮ ਦੇ ਅਖੀਰ ਵਿੱਚ ਪਿੰਡ ਦੇ sarpanch ਕੈਪਟਨ ਤਜਿੰਦਰਪਾਲ ਸਿੰਘ ਨੇ ਬਾਹਰੋਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ।